ਤੁਸੀਂ ਦੇਖ ਰਹੇ ਹੋ ਚੌਵੀ Punjab News ਚੈਨਲ, ਤੁਹਾਡਾ ਆਪਣਾ ਚੈਨਲ। ਤਿੰਨ ਸੌ ਰੁਪਏ ਦਿਹਾੜੀ ਤੇ ਇੱਕ ਮਨਰੇਗਾ ਤਹਿਤ ਕੰਮ ਕਰਨ ਵਾਲੀ ਚਾਲੀ ਸਾਲ ਦੀ ਕੁਲਦੀਪ ਕੌਰ ਦਾ ਬਹਿਮਨ ਦੀਵਾਨ ਪਿੰਡ ਦੇ ਛੱਪੜ ਦੀ ਸਫਾਈ ਚੱਲ ਰਹੇ ਕੰਮ ਵਿੱਚ ਪੌੜੀ ਤੋਂ ਡਿੱਗਣ ਦੇ ਕਾਰਨ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਕਿ ਉਸ ਦੀ ਮੌਤ ਹੋ ਚੁੱਕੀ ਹੈ। ਮਿਲੀ ਜਾਣਕਾਰੀ ਅਨੁਸਾਰ ਬਠਿੰਡੇ ਜ਼ਿਲ੍ਹੇ ਦੇ ਪਿੰਡ ਬਹਿਮਨ ਦੀਵਾਨ ਵਿੱਚ ਠੇਕੇਦਾਰਾਂ ਦੇ ਅਧੀਨ ਸਫਾਈ ਦਾ ਕੰਮ ਚੱਲ ਰਿਹਾ ਸੀ। ਛੱਪੜ ਜ਼ਿਆਦਾ ਡੂੰਘਾ ਹੋਣ ਕਾਰਨ ਮਹਿਲਾ ਕੁਲਦੀਪ ਕੌਰ ਛੱਪੜ ਦੀ ਬਿਨਾਂ ਸੇਫਟੀ ਇਕਵਿਪਮੈਂਟਸ ਦੀ ਪੌੜੀ ਦੇ ਜ਼ਰੀਏ ਨੀਚੇ ਉਤਰ ਗਈ ਜਾ ਰਹੀ ਸੀ, ਪਰ ਛੱਪੜ ਡੂੰਘਾ ਸੀ ਅਤੇ ਪੌੜੀ ਡਿਸਬੈਲੈਂਸ ਹੋਣ ਦੇ ਕਾਰਨ ਪਹਿਲਾਂ ਅਚਾਨਕ ਪੌੜੀ ਤੋਂ ਡਿੱਗ ਗਈ, ਜਿਸ ਤੋਂ ਬਾਅਦ ਉਸ ਦੇ ਸਿਰ 'ਤੇ ਗੰਭੀਰ ਸੱਟ ਲੱਗੀ, ਜਿਸ ਨੂੰ ਜੇਰੇ ਇਲਾਜ ਲਈ ਬਠਿੰਡਾ ਸਰਕਾਰੀ ਹਸਪਤਾਲ ਲਿਆਂਦਾ ਗਿਆ, ਜਿੱਥੇ ਕਿ ਉਸ ਦੀ ਮੌਤ ਹੋ ਚੁੱਕੀ ਹੈ। ਕੁਲਦੀਪ ਕੌਰ ਦੇ ਪਤੀ ਨੇ ਸੁਖਪਾਲ ਸਿੰਘ ਨੇ ਦੱਸਿਆ ਕਿ ਉਹਨਾਂ ਨੂੰ ਸੂਚਨਾ ਕਰੀਬਨ ਚਾਰ ਕੁ ਵਜੇ ਮਿਲੀ। ਸੁਖਪਾਲ ਸਿੰਘ ਨੇ ਦੱਸਿਆ ਕਿ ਉਹਨਾਂ ਦਾ ਇੱਕ ਬੇਟਾ ਅਤੇ ਬੇਟੀ ਪਰਿਵਾਰ ਵਿੱਚ ਗੁਜ਼ਾਰਾ ਕਰਨ ਦੇ ਲਈ ਅਸੀਂ ਦਿਹਾੜੀ ਮਜ਼ਦੂਰੀ ਕਰਦੇ ਸੀ, ਪਰ ਹੁਣ ਸਾਡੇ ਪਰਿਵਾਰ ਦੇ ਗੁਜ਼ਾਰਾ ਕਰਨਾ ਹੋਰ ਵੀ ਮੁਸ਼ਕਲ ਹੋ ਜਾਵੇਗਾ। ਇਸ ਕਰਕੇ ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਉਹਨਾਂ ਦੇ ਪਰਿਵਾਰ ਦੀ ਆਰਥਿਕ ਮਦਦ ਕੀਤੀ ਜਾਵੇ। ਇਸ ਸੰਬੰਧੀ ਉਹਨਾਂ ਨੇ ਹੋਰ ਗੱਲਬਾਤ ਕਰਦਿਆਂ ਕਿਹਾ ਕਿ ਮਨਰੇਗਾ ਵਿੱਚ ਸਿਰਫ ਤਿੰਨ ਸੌ ਰੁਪਏ ਦਿਹਾੜੀ ਦੀ ਕੰਮ ਕਰਦੇ ਸਨ, ਪਰ ਕੰਮ ਸਰਕਾਰ ਦੇ ਠੇਕੇ ਦੇ ਉੱਪਰ ਨਹੀਂ ਕਰਵਾਇਆ ਜਾ ਸਕਦਾ, ਕਿਉਂਕਿ ਨਾ ਹੀ ਠੇਕੇਦਾਰ ਵੱਲੋਂ ਕੋਈ ਸੁਰੱਖਿਆ ਲਈ ਸੇਫਟੀ ਇਕਵਿਪਮੈਂਟਸ ਦਿੱਤੇ ਗਏ ਸੀ, ਨਾ ਹੀ ਠੇਕੇਦਾਰ ਦੀ ਵੀ ਵੱਡੀ ਅਣਗਹਿਲੀ ਦਾ ਕਾਰਨ ਬਣ ਰਿਹਾ ਹੈ। ਇਸ ਦਾ ਮਿਲੀ ਜਾਣਕਾਰੀ ਅਨੁਸਾਰ ਦੇਖਦੇ ਹਾਂ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਕੀ ਕੀ ਕਾਰਵਾਈ ਤੇ ਉਹ ਤੁਹਾਨੂੰ ਸੁਣਾਉਣਾ ਪਰਿਵਾਰ ਵਾਸੀਆਂ ਨੇ ਕੀ ਕਿਹਾ। ਮੈਂ ਦੇ ਦੂੰ ਨਰੇਸ਼ ਦੇਖਦਾ।
ਜਿਵੇਂ ਕਿ ਠੇਕੇਦਾਰ ਦੀ ਅਣਗਹਿਲੀ, ਨਾ ਕੋਈ ਸੇਫਟੀ ਜੀ ਸੀਗੀ, ਕਿਸ ਤਰ੍ਹਾਂ ਡੈਥ ਹੋਈ ਹੈ, ਤੁਹਾਨੂੰ ਕਦੋਂ ਪਤਾ ਲੱਗਿਆ, ਕਿੰਨੀ ਮਹਿਲਾਵਾਂ ਕੰਮ
ਸਾਨੂੰ ਤਾਂ ਚਾਰ ਦੇ ਕਰੀਬ ਪਤਾ ਲੱਗਿਆ ਜੀ। ਉਸ ਟਾਈਮ ਤੇ ਇਹ ਬ- ਆਪਣੇ ਬਠਿੰਡਾ ਲੈ ਕੇ ਉੱਥੋਂ ਬ- ਬ- ਬਹਿਮਣ ਦੀਵਾਨੇ ਤੋਂ ਇੱਥੇ ਬਠਿੰਡੇ ਪਹੁੰਚ ਗਏ ਸੀਗੇ ਜੀ। ਉਸ ਤੋਂ ਬਾਅਦ ਇੱਥੋਂ ਜਦੋਂ ਡਾਕਟਰ ਨੇ ਇਹਨਾਂ ਨੂੰ ਦੱਸਿਆ ਵੀ ਐਂ ਕਰਕੇ ਵੀ ਇਹਦੀ ਡੈਥ ਹੋ ਗਈ, ਤੇ ਸਾਰੇ ਪ- ਪਿੰਡ ਵਾਲੇ ਜਿਹੜੇ ਨਾਲ ਸੀਗੇ ਉਹ ਉੱਥੇ ਪਿੰਡ ਲੈ ਗਏ ਜੀ। ਪਿੰਡ ਜਦੋਂ ਲੈ ਕੇ ਗਏ ਤੇ ਬੱਚੇ ਰੋਣ ਕਰਲਾਉਣ ਲੱਗ ਗਏ। ਅਸੀਂ ਦੁਬਾਰੇ ਹੁਣ ਇੱਥੇ ਲੈ ਕੇ ਆਏ ਹਾਂ ਆਪਣੇ ਸਿਵਲ ਹਸਪਤਾਲ ਬਠਿੰਡਾ ਵਿੱਚ ਮੋਰਚਰੀ ਦੇ ਰ- ਵਿੱਚ ਰੱਖਣ ਵਾਸਤੇ।
ਅੱਛਾ, ਇੰਨੇ ਮੋਟੇ ਠੇਕੇ ਲੈਂਦੇ ਹੈਗੇ ਆ, ਕੋਈ ਸੇਫਟੀ ਬੈਲਟ ਹੋਣੀ ਨਹੀਂ ਚਾਹੀਦੀ ਸੀ?
ਹਾਂਜੀ। ਹੋਣੀ ਚਾਹੀਦੀ ਹੈ ਜੀ, ਪ੍ਰੋਪਰ ਹੋਣੀ ਚਾਹੀਦੀ ਹੈ। ਮੈਂ ਵੀ ਐਨਐਫਐਲ ਦੇ ਵਿੱਚ, ਥਰਮਲ ਦੇ ਵਿੱਚ ਮੈਂ ਵੀ ਕੰਮ ਕਰਦਾ ਠੇਕੇਦਾਰਾਂ ਕੋਲੇ ਹੀ, ਤੇ ਸਾਨੂੰ ਸੇਫਟੀ ਵਾਲੇ ਇਹੀ ਦੱਸਦੇ ਆ ਵੀ hand gloves, helmet, safety belt, safety shoe, ਸਾਰਾ ਕੁਝ ਹੋਣਾ ਚਾਹੀਦਾ।
ਕੀ ਲੱਗਦਾ ਹੈ ਠੇਕੇਦਾਰ ਨੂੰ ਉੱਤੇ ਖੜਨਾ ਚਾਹੀਦਾ ਸੀ?
ਖੜਨਾ ਵੀ ਚਾਹੀਦਾ ਸੀ ਇਸ ਟਾਈਮ ਤੇ। ਇਸ ਟਾਈਮ ਤੇ ਦੁੱਖ ਦੀ ਘੜੀ 'ਚ ਜਾਂ ਘਰੇ ਆਉਂਦੇ ਜਾਂ ਇੱਥੇ ਹੁਣ ਆਉਂਦੇ, ਉਹਨਾਂ ਦਾ ਹੱਕ ਬਣਦਾ ਸੀ।
ਹੁਣ ਬੱਚੇ ਕਿੰਨੇ ਕੁ ਹੈਗੇ ਇਹਨਾਂ ਦੇ?
ਬੱਚੇ ਦੋ ਬੱਚੇ ਆ ਜੀ, ਇੱਕ ਲੜਕਾ ਇੱਕ ਲੜਕੀ।
ਛੋਟੇ ਨੇ?
ਛੋਟੇ ਆ।
ਕੋਈ ਘਾਇਲ ਵੀ ਹੋਏ?
ਹਾਂਜੀ।
ਘਾਇਲ ਵੀ ਹੋਏ ਕੋਈ?
ਨਹੀਂ, ਉਹਦੇ ਬਾਰੇ ਹਜੇ ਪ੍ਰੋਪਰ ਨਹੀਂ ਸਾਨੂੰ ਪਤਾ।
ਬਾਈ ਜੀ, ਤੁਹਾਡੇ ਵੀ ਵਾਈਫ?
ਨਾਮ ਕੀ ਹੈ ਤੁਹਾਡਾ ਜੀ?
ਮੇਰਾ ਨਾਮ ਸੁਖਪਾਲ ਸਿੰਘ।
ਅੱਛਾ, ਇਹ ਤੁਹਾਨੂੰ ਕਦੋਂ ਪਤਾ ਲੱਗੀ ਸੀ ਗੱਲ ਇਹ, ਜਦੋਂ ਐਕਸੀਡੈਂਟ ਹੋਇਆ?
ਸਾਢੇ ਚਾਰ, ਪੌਣੇ ਪੰਜ।
ਹੂੰ। ਕਿੰਨੇ ਟਾਈਮ ਤੋਂ ਇਹ ਕੰਮ ਰੂਟੀਨ ਵਾਈਜ਼, ਕੀ ਟਾਈਮਿੰਗ, ਕਿਹੜੇ ਟਾਈਮਿੰਗ ਤੇ ਜਾਂਦੇ ਹੁੰਦੇ ਸੀ ਤੁਹਾਡੇ ਮਿਸਿਸ?
ਸੁਬਾਹ ਪੌਣੇ ਅੱਠ ਜਾਂਦੇ ਸੀ, ਸ਼ਾਮ ਨੂੰ ਛੇ ਵਜੇ।
ਅੱਛਾ, ਰੂਟੀਨ ਵਾਈਜ਼ ਜਾਂਦੇ ਹੁੰਦੇ ਸੀ।
ਹਾਂਜੀ।
ਤੇ ਨਾਮ ਕੀ ਉਹਨਾਂ ਦਾ?
ਕੁਲਦੀਪ ਕੌਰ।
ਕੁਲਦੀਪ ਕੌਰ। ਕਿੰਨੇ ਸਾਲਾਂ ਤੋਂ ਇਸ ਤਰ੍ਹਾਂ ਹੀ ਕੰਮ ਜਾ ਰਹੇ ਹੈਗੇ?
ਪੰਜ ਸੱਤ ਸਾਲ ਹੋਏ ਆ ਜੀ ਜਾਂਦੇ ਨੂੰ।
ਅੱਛਾ, ਤੇ- ਤਾਂ ਦਿਹਾੜੀ ਇਹ ਗੱਲ ਕੀਤੀ ਜਾਵੇ ਕਿੰਨੀ ਮਿਲਦੀ ਹੈ ਇਹਨਾਂ ਨੂੰ?
ਦਿਹਾੜੀ ਤਿੰਨ ਸੌ ਕੁਛ ਕੁ ਰੁਪਈਏ।
ਉੱਥੇ ਦੱਸਿਆ ਗਿਆ ਤੁਹਾਨੂੰ ਵੀ ਅਹ, ਕਿਸੇ ਨੇ ਫੋਨ ਕੀਤਾ ਜਾਂ ਤੁਸੀਂ ਆਪ ਹੀ ਬੋਡੀ ਨੂੰ ਲੈ ਕੇ ਆਏ ਸੀ?
ਹਾਂਜੀ, ਮੈਂ ਹੁਣ ਤਾਂ ਆਪ ਲੈ ਕੇ ਆਇਆ ਜੀ, ਪਹਿਲਾਂ ਦੱਸਿਆ ਨਹੀਂ ਗਿਆ ਸਾਨੂੰ ਦੱਸਿਆ।
ਦੱਸਿਆ।
ਚੱਲ ਕੋਈ
ਬੱਚੇ ਕਿੰਨੇ ਕੇ ਹੈ ਬੱਚੇ?
ਬੱਚੇ ਦੋ ਹੈ ਜੀ।
ਦੋ ਬੱਚੇ।
ਕਿੰਨੀ ਕੁ ਉਮਰ ਦਾ?
ਉਮਰ?
ਕੁੜੀ ਦੀ ਉਮਰ ਅਠਾਰਾਂ ਸਾਲ ਹੈ ਜੀ, ਮੁੰਡਾ ਇੱਕੀ ਬਾਈ ਸਾਲ ਦਾ।
ਹੂੰ।
ਮਤਲਬ ਦੋਨੇ ਬੱਚੇ ਸੀ ਉਹਨਾਂ ਦੇ।
ਹੁਣ ਤੁਸੀਂ ਮੰਗ ਕੀ ਕਰਦੇ ਹੋ? ਠੇਕੇਦਾਰ ਖੜਾ ਰਿਹਾ ਉੱਥੇ ਮੌਕੇ ਤੇ ਜਦੋਂ ਇਹ ਐਕਸੀਡੈਂਟ ਹੋਇਆ?
ਨਹੀਂ, ਅਸੀਂ ਉੱਥੇ ਹੈ ਨਹੀਂ ਸੀਗੇ ਨਾ।
ਘਟਨਾ ਵਾਪਰੀ, ਠੇਕੇਦਾਰ ਆਇਆ ਨਹੀਂ ਇੱਥੇ? ਵੀ ਨਹੀਂ ਆਇਆ?
ਠੇਕੇਦਾਰ ਤਾਂ ਹੁੰਦਾ ਨਹੀਂ
ਨਹੀਂ ਆਇਆ ਜੀ, ਘਰੇ ਵੀ ਨਹੀਂ ਆਇਆ?
ਇੱਥੇ ਤਾਂ ਨਹੀਂ ਆਇਆ ਸੀ।
ਘਰੇ ਵੀ ਨਹੀਂ ਆਇਆ।
ਘਰੇ ਵੀ ਨਹੀਂ।
ਨਹੀਂ ਆਏ।
ਘਰੇ ਵੀ।
ਉਹਨਾਂ ਦਾ ਪਤਾ ਲੱਗੇ ਵੀ ਗੱਲ ਹੋ ਗਈ, ਆਉਣਾ ਚਾਹੀਦਾ ਸੀ। ਤਾਂ ਬਿਲਕੁਲ ਹੱਕ ਬਣਦਾ ਸੀ ਠੇਕੇਦਾਰ ਦਾ ਇੱਥੇ ਪਹੁੰਚਣਾ ਜਿਹਦਾ।
ਹਾਂਜੀ, ਮੇਰੇ ਮਿਸ।
ਤੁਹਾਡੇ ਮਿਸਿਸ?
ਹਾਂਜੀ ਹਾਂਜੀ, ਮੇਰੇ
ਕੀ ਗੱਲਬਾਤ ਹੋਈ ਬਾਈ?
ਉਹ ਨਰੇਗਾ ਦੇ ਕੰਮ 'ਤੇ ਕੰਮ ਕਰਦੇ ਸੀਗੇ ਜੀ।
ਹੂੰ ਅੱਛਾ।
ਉਹ ਤੋਂ ਪੌੜੀ ਪੂੜੀ ਤੋਂ ਡਿੱਗਣ ਕਰਕੇ ਉਹਨਾਂ ਦੀ ਡੈਥ ਹੋਈ ਹੈ।
ਅੱਛਾ।
ਹਾਂ, ਤੇ ਕਿਹੜੇ ਪਿੰਡ ਦੇ ਰਹਿਣ ਵਾਲੇ?
ਬਹਿਮਣ ਦਾ ਜੀ।
ਮਹਿਮਦ ਵਾਲੇ। ਕਿੰਨੇ ਟਾਈਮ ਤੋਂ ਕੰਮ ਕਰਦੇ ਸੀ?
ਤੇ ਤਕਰੀਬਨ ਪੰਜ ਸੱਤ ਸਾਲਾਂ ਤੋਂ ਕੰਮ ਕਰਦੇ ਸੀ।
ਅੱਛਾ, ਕਾਰਨ ਕੀ ਰਿਹਾ, ਜਿਵੇਂ ਡੈਥ ਹੋਈ ਹੈ ਕਿ ਤੁਸੀਂ ਦੱਸ ਰਹੇ ਹੋ?
ਕਾਰਨ ਪੌੜੀ ਤੋਂ ਵੀ ਪੈਰ ਫਿਸਲਣ ਦਾ ਕਰਕੇ।
ਕੋਈ ਸੇਫਟੀ ਉਹਨਾਂ ਦੇ ਵੱਲੋਂ ਪ੍ਰਬੰਧ ਕੀਤੇ ਨਹੀਂ ਗਏ?
ਕਹਿੰਦੇ ਪੌੜੀ ਤੇ ਚੜੇ ਜਾਂ ਜਾਣੇ ਸੀ, ਬੰਦੇ ਜ਼ਿਆਦੇ ਸੀ ਪੌੜੀ ਤੇ, ਇਹ ਵੀ ਪਤਾ ਲੱਗਿਆ ਲੱਕੜ ਦੀ ਪੌੜੀ ਸੀ ਨਾਲ।
ਜਿਵੇਂ ਡੂੰਘੇ। ਹੂੰ ਹੂੰ ਹੂੰ। ਹਾਂਜੀ ਹਾਂਜੀ, ਉਹ ਟੁੱਟਣ ਕਰਕੇ ਪੌੜੀ।
ਅੱਛਾ।
ਹੋਰ ਕੌਣ ਕੌਣ ਹੈ ਪਰਿਵਾਰ ਦੇ ਬੱਚੇ ਦੀ ਗੱਲ ਕੀਤੀ ਜਾਵੇ?
ਬੱਚੇ ਦੋ ਬੱਚੇ ਆ ਜੀ, ਇੱਕ ਕੁੜੀ ਆ ਇੱਕ ਲੜਕਾ ਜੀ।
ਕੀ ਮੰਗ ਕਰਦੇ ਪ੍ਰਸ਼ਾਸਨ ਮੁਆਵਜ਼ਾ?
ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ।
ਤੁਸੀਂ ਕੀ ਲੱਗਦੇ ਹੋ ਉਹਨਾਂ ਦੇ?
ਮੈਂ ਉਹਨਾਂ ਦੀ ਪਤੀ ਹਾਂ।
ਅੱਛਾ, ਤੁਹਾਨੂੰ ਪਤਾ ਕਦੋਂ ਲੱਗਿਆ?
ਮੈਂ ਤਾਂ ਕੰਮ 'ਤੇ ਸੀਗਾ ਜੀ ਉੱਥੇ ਬਠਿੰਡੇ। ਉਦੋਂ ਫੋਨ ਕਰਿਆ ਜੀ ਲੜਕਿਆਂ ਨੇ।
ਕਿੰਨੀ ਕੁ ਉਮਰ ਸੀ?
ਪੰਤਾਲੀ ਸਾਲ ਦੀ ਉਮਰ।
ਕਿਹੜਾ ਪਿੰਡ ਆ?
ਬਹਿਮਣ ਵਾਲਾ।
ਠੀਕ।
ਮੈਂ ਥਾਪਰ ਸਕੀਮ ਦੇ ਸਾਨੂੰ ਪਤਾ ਲੱਗਿਆ ਠੇਕੇਦਾਰ ਦੇ ਅਧੀਨ ਕੰਮ ਸੀਗਾ ਇਹ। ਜਦੋਂ ਠੇਕੇਦਾਰ ਦੇ ਅਧੀਨ ਕੰਮ ਹੋਊ ਤਾਂ ਆਪਾਂ ਨਰੇਗਾ ਤੋਂ ਕੰਮ ਨਹੀਂ ਲੈ ਸਕਦੇ। ਵੀ ਦੂਜੀ ਗੱਲ, ਕੰਮ ਕਰਾਉਣਾ ਯਾਰ ਤੁਸੀਂ ਕਿਸੇ ਬੁੜੀਆਂ ਨੂੰ ਸੌਖੇ ਥਾਂ 'ਤੇ ਕੰਮ ਕਰਾਓ। ਪੈਂਤੀ ਫੁੱਟ ਦੇ ਡੂੰਘੇ ਟੋਏ 'ਚ ਤੁਸੀਂ ਲੇਡੀਜ਼ ਤਾਰੀ ਜਾਂਦੇ ਆ।
ਕੋਈ ਸੇਫਟੀ ਨਹੀਂ ਉੱਥੇ, ਫਿਰ ਤਾਂ ਇਹੋ ਜਿਹੀ ਘਟਨਾ ਵਾਪਰਨੀ ਸੀਗੀ। ਹੁਣ ਇਹਦਾ ਜ਼ਿੰਮੇਵਾਰ ਦੱਸੋ ਕੌਣ ਆ?
ਕਿੰਨੇ ਫੁੱਟ ਸੀ ਪੈਰ ਤੋਂ ਪੌੜੀ?
ਪੌੜੀ ਉਨੀ ਹੋਣੀ ਮੈਕਸੀਮਮ, ਜਿੰਨਾ ਕੁ ਟੋਆ ਸੀ, ਤੀਹ ਤੋਂ ਪੈਂਤੀ ਫੁੱਟ ਪੌੜੀ ਹੋਣੀ।
ਅੱਛਾ ਬਈ, ਕਾ ਕੰਮ ਕਾਹਦਾ ਚੱਲ ਰਿਹਾ ਸੀ?
ਕੰਮ ਉੱਥੇ ਛੱਪੜ ਦੇ ਵਿੱਚ ਚੱਲ ਰਿਹਾ ਸੀ, ਜਿਹੜੇ ਡੈਕ ਬਣਦੇ ਛੱਪੜ ਦੇ, ਉੱਥੇ ਚੱਲ ਰਿਹਾ ਸੀ ਕੰਮ।
ਅੱਛਾ, ਤੇ ਇਹ ਠੇਕਾ ਹੈ ਕਿਹਦੇ ਕੋਲ ਸੀ?
ਇਹ ਠੇਕਾ ਹੈ ਸਾਨੂੰ, ਮੈਂ ਇਹਨਾਂ ਦੇ ਰਿਸ਼ਤੇਦਾਰਾਂ ਜੀ, ਮੈਨੂੰ ਪਤਾ ਨਹੀਂ, ਉਹ ਅਸੀਂ ਪਤਾ ਕਰ ਦਾਂਗੇ।
ਮਤਲਬ ਥਾਪਰ ਸਕੀਮ ਹੈ ਪੰਜਾਬ ਗਵਰਨਮੈਂਟ ਦੀ ਹੈ ਤੇ ਨਰੇਗਾ ਉਹ ਤਾਂ ਸੈਂਟਰ ਗਵਰਨਮੈਂਟ ਦੀ।
ਹਾਂ ਜੀ ਹਾਂ, ਪੰਜਾਬ ਉਹ ਸੈਂਟਰ ਗੌਰਮੈਂਟ ਦੀ ਆ। ਚਲੋ ਠੀਕ ਆ, ਕੰਮ ਆਪਾਂ ਜਿਹੜਾ ਹੁੰਦਾ ਨਰੇਗਾ ਦਾ ਕਰਨ ਵਾਸਤੇ ਹੀ ਆ ਇੱਕ, ਪਰ ਹੁੰਦਾ ਇੱਕ ਸੌਖੇ ਥਾਂ ਲਾਓ, ਕਿਤੇ ਵੀ ਉਹਨਾਂ ਨੂੰ ਤਕਲੀਫ ਨਾ ਆਵੇ। ਇਹੋ ਜਿਹੇ ਟੋਏ ਦੇ ਵਿੱਚ ਪਹਿਲਾਂ ਤਾਂ ਕੰਮ ਹੀ ਬੰਦਿਆਂ ਦਾ ਕਰਨਾ ਪੈਂਦਾ, ਫਿਰ ਦੂਜਾ ਕੋਈ ਸੇਫਟੀ ਦਾ ਨਾ ਇੰਤਜ਼ਾਮ ਨਹੀਂ ਸੀ। ਸਾਡੀ ਸਰਕਾਰ ਅੱਗੇ, ਪ੍ਰਸ਼ਾਸਨ ਅੱਗੇ ਹੱਥ ਬੰਨ੍ਹ ਕੇ ਗੁਜ਼ਾਰਿਸ਼ ਆ ਵੀ ਇਹਨਾਂ ਦਾ ਕੋਈ ਨਾ ਕੋਈ ਪਰਿਵਾਰ ਦਾ ਹੱਲ ਕੀਤਾ ਜਾਵੇ। ਛੋਟੇ ਛੋਟੇ ਦੋ ਬੱਚੇ ਆ, ਇਹਨਾਂ ਦੇ ਘਰ ਦਾ ਦੀਵਾ ਬੁਝ ਗਿਆ। ਦੋਵੇਂ ਬੱਚੇ ਅਨਮੈਰਿਡ ਆ, ਦੋਵੇਂ ਬੱਚੇ ਸਟੱਡੀ ਕਰੀ ਜਾਂਦੇ ਆ, ਵੀ ਘਰ ਦਾ ਬਿਲਕੁਲ ਹੀ ਬੁਰਾ ਹਾਲ ਹੋ ਗਿਆ ਇਹਨਾਂ ਦੇ।
ਓਕੇ।
ਇਹਦੀ ਮਾਂ ਵਿਚਾਰੀ ਕੰਮ ਕਰਦੀ ਸੀ, ਉਹੀ ਕਰਦੇ ਸੀ।
ਅੱਛਾ, ਦੱਸਿਆ ਦੱਸਿਆ ਜਾ ਰਿਹਾ ਵੀ ਪੌੜ ਪੌੜੀ ਤੋਂ ਡਿੱਗਿਆ, ਹੋਰ ਵੀ ਮਹਿਲਾਵਾਂ ਸੀ ਕੰਮ ਕਰ ਰਹੇ ਸੀ
ਮਿਹਨਤ ਹੋਈ ਕਰੀ।
ਹਾਂ, ਉੱਥੇ ਪੰਦਰਾਂ ਵੀਹ ਹੋਰ ਮਹਿਲਾਵਾਂ ਹੈਗੀਆਂ ਸੀ ਜਿਹੜੀਆਂ ਕੰਮ ਕਰਦੀਆਂ ਸੀਗੀਆਂ ਉਹਨਾਂ ਦੇ।
ਥੱਲੋਂ, ਕਿਸੇ ਨੇ ਜੋ ਸੇਫਟੀ ਕੋਈ ਨਹੀਂ ਸੀ ਉਹਨਾਂ ਨੂੰ?
ਉਹ ਕੋਈ ਨਹੀਂ ਸੀ ਬਾਈ ਜੀ, ਹੁਣ ਉੱਪਰ ਆਈ ਡਿੱਗ ਪਈ, ਆਪਾਂ ਲੱਕੜ ਦੀ ਪੌੜੀ ਸੀਗੀ, ਟੁੱਟ ਗਈ।
ਲੱਕੜ ਦੀ ਪੌੜੀ
ਉੱਥੇ ਕੋਈ ਸੇਫਟੀ ਦਾ ਇੰਤਜ਼ਾਮ ਨਹੀਂ ਸੀਗਾ।
ਲੱਕੜ ਦਾ ਇੰਤਜ਼ਾਮ ਹੈ ਤੇ ਪੌੜੀ ਦੇ ਉੱਤੇ ਚੜੇ ਹੋਏ
ਅੱਛਾ, ਡੈਥ ਡੈਥ ਉੱਥੇ ਹੀ ਹੋਈ ਹੈ ਕਿ ਇੱਥੇ?
ਉੱਥੇ ਡਿੱਗਾਂ ਸਾਰੀ, ਇਹਦਾ ਡੈਥ ਹੋ ਗਈ ਵਿਚਾਰੀ।
ਅੱਛਾ,
ਫਿਰ ਕੱਢਣ 'ਤੇ ਵੀ ਐਡਾ ਕੋਈ ਇੰਤਜ਼ਾਮ ਨਹੀਂ ਸੀਗਾ, ਅੱਧਾ ਘੰਟਾ ਕੱਢਣ 'ਤੇ ਲੱਗ ਗਿਆ।
ਤੇ ਠੇਕੇਦਾਰ ਕੋਈ ਜਿਹੜਾ ਉੱਥੇ ਕੰਮ ਕਰਵਾ ਰਿਹਾ ਸੀ ਉੱਥੇ ਖੜਾ ਸੀ, ਇਹ ਚਲਾ ਗਿਆ ਸੀ?
ਨਹੀਂ, ਹਜੇ ਸਾਡੇ ਕੋਲ ਕੋਈ ਨਹੀਂ ਪਰਿਵਾਰਕ ਆਇਆ। ਨਹੀਂ, ਉੱਥੇ ਮੇਰਾ ਖਿਆਲ ਕੋਈ ਨਹੀਂ ਸੀਗਾ, ਉੱਥੇ ਤਾਂ ਮੇਡ ਸੀ ਨਰੇਗਾ ਵਾਲੀ, ਉੱਥੇ ਉਹ ਸੀਗੀਆਂ ਲੇਡੀਜ਼ ਅਤੇ ਮੈਂ ਨਰੇਗਾ ਵਾਲੀ ਮੇਡ ਸੀ।
ਹਾਂ, ਇਹ ਹੋਇਆ ਕਦੋਂ ਹੈ? ਟਾਈਮ ਕੀ ਸੀਗਾ?
ਟਾਈਮ ਸਾਢਾ ਸਵਾ ਚਾਰ, ਸਾਢੇ ਚਾਰ ਦੇ ਵਿੱਚ, ਹਾਂਜੀ, ਸ਼ਾਮ ਦੀ ਗੱਲ ਆ।
ਹੂੰ।
ਨਰੇਗਾ 'ਚ ਵੀ ਦਿਹਾੜੀ ਕਿੰਨੀ ਕੁ ਬਣਦੀ ਹੈ?
ਤਿੰਨ ਕੁ ਸੌ ਰੁਪਈਆ ਚੱਲਦੀ ਹੁੰਦੀ, ਹਾਂ, ਤਿੰਨ ਸਵਾ ਤਿੰਨ ਸੌ ਰੁਪਈਆ, ਹਾਂ, ਇੰਨੀ ਕੁ ਆ।
ਤਿੰਨ ਸੌ ਰੁਪਏ।
ਅਤੇ ਠੇਕੇਦਾਰ ਨੇ ਕੀ ਪਤਾ ਕਿੰਨਾ ਕੁ ਇਹਦਾ ਕੰਮ, ਆਪਦੇ ਪੈਸੇ ਬਚਾਉਣ ਦੇ ਮਾਰੇ ਨੇ ਵੀ ਕਿਸੇ ਦਾ ਘਰ ਪੜਤਾ ਦੀਵਾ ਗੁੱਲ ਕਰਤਾ ਇਹਨਾਂ ਦਾ। ਹੁਣ ਜ਼ਿੰਮੇਵਾਰ ਕੌਣ? ਸਾਡੀ ਤਾਂ ਪ੍ਰਸ਼ਾਸਨ ਅਤੇ ਸਰਕਾਰ ਅੱਗੇ ਇਹੀ ਬੇਨਤੀ ਆ ਵੀ ਇਹਨਾਂ ਦੀ ਕੋਈ ਸਹਾਇਤਾ ਕੀਤੀ ਜਾਵੇ ਅਤੇ ਬਣਦੀ ਕਾਰਵਾਈ ਕੀਤੀ ਜਾਵੇ ਜਿਨ੍ਹਾਂ ਦੇ ਕਾਰਨ ਇਹ ਘਟਨਾ ਹੋਈ ਹੈ, ਅਤੇ ਕਿਉਂਕਿ ਅੱਗੇ ਤੋਂ ਵੀ ਕੋਈ ਇਹੋ ਜਿਹੀ ਅਣਗਹਿਲੀ ਨਾ ਹੋਵੇ ਅਤੇ ਕਿਸੇ ਹੋਰ ਦਾ ਪਰਿਵਾਰ ਨਾ ਪੱਟਿਆ ਜਾਵੇ।
ਬਈ ਮਿ- ਮਿਲਿਆ ਵੀ ਨਹੀਂ ਠੇਕੇਦਾਰ ਕੋਈ ਉਹਨਾਂ ਦਾ ਜਿਨ੍ਹਾਂ ਨੇ ਕੰਮ?
ਨਹੀਂ, ਹਜੇ ਕੋਈ ਨਹੀਂ, ਸਾਡੇ ਹਜੇ ਕੋਈ ਨਹੀਂ ਆਇਆ।
ਇੱਕ ਜੀ ਜਿਹੜੀ ਪੌੜੀ ਪੌੜੀ ਤੇ ਵਜਨ ਜ਼ਿਆਦਾ ਸੀ ਤਾਂ ਉਹਦਾ ਬਾਂਹ ਟੁੱਟਿਆ ਉਹ
ਅਸੀਂ ਲੈ ਕੇ ਵੀ ਇਹਨੂੰ ਆਪ ਹੀ ਆਏ ਹਾਂ। ਨਹੀਂ, ਪੌੜੀ ਦਾ ਉਹ ਤਾਂ ਹੁਣ ਵਜ਼ਨ ਤਾਂ ਲੱਕੜ ਦੀ ਪੌੜੀ ਦਾ ਕਿੰਨਾ ਕੁ ਚੱਲ ਸਕਦੀ ਹੈ?
ਲੱਕੜ ਦੀ ਪੌੜੀ
ਲੇਡੀ ਦਾ ਵੀ ਮੇਰੇ ਪੰਜਾਹ ਪਚਵੰਜਾ ਤਾਂ ਹੁੰਦਾ ਹੀ ਆ ਆਮ ਉਹਦੇ।
ਪਾਵਾ ਟੁੱਟਿਆ।
ਹਾਂ, ਜਿਹੜੀ ਹੁੰਦੀ ਆ ਮੰਨ ਲਓ ਡੰਡਾ ਕਹਿ ਲਓ।
ਅੱਛਾ, ਡਾਕਟਰ ਨੇ ਕੀ ਦੱਸਿਆ ਕਿ ਇਹ ਦ- ਦ- ਨਹੀਂ, ਕਿੱਥੇ ਲੱਗੀ, ਕਿੱਥੇ ਸੱਟ ਜ਼ਿਆਦਾ?
ਉਹਨਾਂ ਨੂੰ ਮ੍ਰਿਤਕ ਘੋਸ਼ਿਤ ਕਰਤਾ। ਉਹਨਾਂ ਦੇ ਹੈੱਡ ਤੇ ਪਿਛਲੇ ਪਾਸੇ ਬੈਕ ਸਾਈਡ ਸੱਟ
ਪਿਛਲੇ ਬੈਕ ਸਾਈਡ।
ਇਕੱਲੇ ਜਣੇ ਸੀ ਉਸ ਟਾਈਮ ਪੌੜੀ ਤੇ?
ਆਈ। ਦੋ ਲੇਡੀ ਥੱਲੇ ਸੀਗੀਆਂ ਹਾਂ ਤੇ ਦੋ ਸ਼ਾਇਦ ਬੰਦੇ ਸੀ ਜਿਹੜੇ ਥੱਲੇ ਖੜੇ ਸੀਗੇ, ਇਹ ਉੱਪਰ ਚੜ੍ਹ ਰਹੇ ਸੀਗੇ।
ਥੱਲੇ ਖੜੇ ਉਹਨਾਂ ਦਾ
ਹਾਂ, ਤਾਂ ਪੌੜੀ ਲੰਮੀ ਹੋਣ ਕਰਕੇ ਜਾਂ ਤਾਂ ਕੋਈ ਵਿਚਾਰੀ ਨੂੰ ਚੱਕਰ ਆ ਗਿਆ, ਘਬਰਾ ਗਿਆ ਜਾਂ ਝੂਲ ਗਈ ਹੋਣੀ, ਇੰਨੀ ਲੰਮੀ ਪੌੜੀ। ਪਹਿਲੀ ਗੱਲ ਤਾਂ ਉੱਥੇ ਕੋਈ ਇਹਨਾਂ ਦਾ ਇਹੋ ਜਿਹਾ ਇੰਤਜ਼ਾਮ ਚਾਹੀਦਾ ਸੀ, ਕੋਈ ਬੈਲਟ ਦੇਣੀ ਸੀ, ਹੈਲਮਟ ਵਗੈਰਾ ਚਾਹੀਦੀ ਸੀਗੀ, ਹੈਲਮਟ ਚਾਹੀਦੀ ਸੀ।
ਹਾਂ, ਬੈਲਟ ਹੋਣੀ ਚਾਹੀਦੀ ਹੈ, ਹੈਲਮਟ ਹੈਲਮਟ।
ਇਹ ਤਾਂ ਇਹਨੇ ਗੌਰ ਕਰਨੀ ਚਾਹੀਦੀ ਆ, ਕਿਉਂਕਿ ਅੱਗੇ ਤੋਂ ਨਾ ਕਿਸੇ ਦੇ ਵੀ ਅਣ ਅਣਸੁਖਾਵੀਂ ਘਟਨਾ ਹੋ ਜੇ।
ਠੀਕ ਠੀਕ ਹੈ।
ਅਤੇ
ਇੱਕ ਮਿੰਟ।
ਲਗਭਗ ਸਾਡੇ ਕੋਲ ਤਾਂ ਸਾਢੇ ਸੱਤ ਵਜੇ ਬੋਡੀ ਲੈ ਕੇ ਆਏ ਜੀ। ਉਹਨਾਂ ਦਾ ਨਾਮ ਕੁਲਦੀਪ ਕੌਰ ਹੈ, ਵਾਈਫ ਆਫ ਸੁਖਪਾਲ ਸਿੰਘ। ਇਹ ਪਿੰਡ ਬਹਿਮਨ ਦਮਾਨੇ ਦੇ ਰਹਿਣ ਵਾਲੇ ਹੈ ਜੀ।
ਹੂੰ।
ਤੇ ਸਾਡੇ ਕੋਲ ਸਾਢੇ ਸੱਤ ਵਜੇ ਬੋਡੀ ਲੈ ਕੇ ਆਏ।
ਡਾਕਟਰ ਸਾਹਿਬ, ਕਾਰਨ ਕੀ ਲੱਗਦਾ ਹੈ, ਕਿਤੇ ਸੱਟ ਜਿਹੜੀ ਲੱਗੀ ਹੈ, ਇਸ ਤਰ੍ਹਾਂ ਦੀ ਮੌਤ ਹੋਈ ਹੈ?
ਜਿਹੜਾ ਮੌਤ ਦਾ ਕਾਰਨ ਹੈ ਤਾਂ ਜੀ ਪੋਸਟਮਾਰਟਮ ਤੋਂ ਪਤਾ ਲੱਗੂਗਾ। ਉਹਨਾਂ ਦੇ ਸਿਰ ਦੇ ਪਿੱਛੇ ਸੱਟ ਹੈਗੀ।
ਹੂੰ।
ਹਾਂਜੀ।
ਕੁਝ ਦੱਸਿਆ ਪਰਿਵਾਰ ਵਾਲੇ ਨੇ ਕਿਵੇਂ ਡਿੱਗੀ ਹੈ ਜਾਂ ਕਿਸ ਤਰ੍ਹਾਂ?
ਪਰਿਵਾਰ ਵਾਲਿਆਂ ਦੇ ਦੱਸਣ ਮੁਤਾਬਕ ਜੀ ਉਹ ਆਪਣੀ ਮਨਰੇਗਾ ਦੀ ਦਿਹਾੜੀ ਕਰ ਰਹੇ ਸੀਗੇ ਤੇ ਪੌੜੀ ਤੋਂ ਡਿੱਗਣ ਕਰਕੇ ਉਹਨਾਂ ਦੀ ਮੌਤ ਹੋਈ।
ਹੂੰ। ਉਮਰ ਦੀ ਕਿੰਨੀ ਕੁ ਹੈ?
ਉਮਰ ਲਗਭਗ ਚਾਲੀ ਪੰਤਾਲੀ ਸਾਲ ਦੀ ਉਮਰ ਹੈ।
ਤੇ ਕਿੰਨੇ ਕੁ ਵਜੇ ਤੱਕ ਆਏ ਸੀ ਡਾਕਟਰ ਤੁਹਾਡੇ ਕੋਲ?
ਸਾਢੇ ਸੱਤ ਵਜੇ ਜੀ।
ਪਰਿਵਾਰ ਹੀ ਲੈ ਕੇ ਆਏ ਸੀ ਕੋਈ
ਪਰਿਵਾਰ ਲੈ ਕੇ ਆਏ ਸੀਗਾ ਜੀ, ਪਰਿਵਾਰ ਤੇ ਜਿਹੜੇ ਪਿੰਡ ਦੇ ਮੈਂਬਰ ਨੇ ਉਹ ਲੈ ਕੇ ਆਏ ਸੀ।
ਅੱਛਾ, ਡੈਥ ਇੱਥੇ ਹੋਈ ਹੈ ਕਿ ਪਿੰਡ?
ਨਹੀਂ ਨਹੀਂ ਜੀ, ਸਾਡੇ ਕੋਲ ਜਦੋਂ ਲੈ ਕੇ ਆਏ ਸੀ ਮੌਤ ਹੋ ਗਈ ਸੀ।
ਪੋਸਟਮਾਰਟਮ ਵਾਸਤੇ ਰੱਖ-
ਹਾਂਜੀ, ਪੋਸਟਮਾਰਟਮ ਲਈ ਜਿਹੜੀ ਹੈ ਅਗਲੇਰੀ ਕਾਰਵਾਈ ਲਈ ਬਾਡੀ ਨੂੰ ਡੈੱਡ ਹਾਊਸ ਦੇ ਵਿੱਚ ਸ਼ਿਫਟ ਕਰ ਦਿੱਤਾ ਗਿਆ ਹੈ।
ਹੈਡ ਇੰਜਰੀ ਤੋਂ ਇਲਾਵਾ ਵੀ ਕੋਈ ਹੈ?
ਨਹੀਂ ਸਰ, ਮੌਤ ਦਾ ਕਾਰਨ ਤਾਂ ਦੇਖੋ ਪੋਸਟਮਾਰਟਮ ਦੀ ਰਿਪੋਰਟ ਤੇ ਪਤਾ ਲੱਗੂਗਾ ਜਿਹੜਾ ਸਹੀ ਕਾਰਨ ਹੈਗਾ। ਉਹ ਇੱਕ ਵਾਰੀ ਉਹਨਾਂ ਦੇ ਦੇਖਣ ਜਦੋਂ ਐਗਜ਼ਾਮਿਨ ਕੀਤਾ ਤਾਂ ਹਾਂਜੀ ਸਿਰ ਦੀ ਸੱਟ ਸੀ।
ਕੀ ਨਾਮ ਹੈ ਸਰ?
ਹਰਸ਼ਿਤ ਗੋਇਲ।
ਅੱਛਾ।